ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ।
ਝੂਠੇ ਪਦਾਰਥਾਂ ਦਾ ਮੋਹ, ਝੂਠੇ ਪਦਾਰਥ ਉਹਨਾਂ ਦੇ ਚਿੱਤ ਚੋਂ ਵਿਸਰ ਗਏ। ਦੁਬਿਧਾ ਜਿਹੜੀ ਸੀ ਨਾ, ਦੁਬਿਧਾ ਬਉਰੀ ਮਨ ਬਉਰਾਇਆ, ਇਹ ਬਉਰੀ ਕਰਨ ਵਾਲੀ ਹੈ ਮਨ ਨੂੰ, ਇਹਨੇ ਬੌਰਾ ਕੀਤਾ, ਝੱਲਾ ਝੱਲਣ, ਸੋ ਮਨ ਨੂੰ ਝੱਲਾ ਬਣਾ ਦਿੱਤਾ। ਇਹ ਜੀਵ ਝੱਲਿਆਂ ਵਾਂਗੂ ਫਿਰਦਾ, ਇਹਦੇ ਚ ਸੋਚਦਾ ਦੁਚਿੱਤਾ ਪੁਣਾ, ਕੀ ਮੈਂ ਗੁਰੂ ਕੀ ਸੇਵਾ ਕਰਾਂ ਕਿ ਅਜੇ ਮੈਂ ਇੱਧਰ ਨੂੰ ਜਾਵਾਂ, ਅਜੇ ਸੰਸਾਰ ਵੱਲ, ਅਜੇ ਫਲਾਣੇ ਕੰਮਾਂ ਚ ਚਿੱਤ ਜਿਹੜਾ ਖੁੱਭਦਾ ਹੈ ਉਹ ਪੂਰਾ ਕਰ ਲਈਏ। ਇਸ ਪ੍ਰਕਾਰ ਸੰਸਾਰ ਵੱਲ ਨੂੰ ਜਾਈਏ ਕਿ ਪਰਮਾਰਥ ਵੱਲ ਨੂੰ ਗੁਰੂ ਕੀ ਸ਼ਰਨ ਆਈਏ। ਇਹ ਜਿਹੜਾ ਦੁਬਿਧਾ ਵਹੀ ਨਾ, ਦੁਚਿੱਤਾ ਪੁਣਾ ਮਨ ਦੇ ਵਿੱਚ, ਦੁਬਿਧਾ ਨਸੀ, ਉਹਨਾਂ ਦੀ ਨਸ ਗਈ ਅਥਵਾ ਨਾਸ ਹੋ ਗਈ। ਪੂਰਨ ਹੁਣ ਇਸ ਸਰੀਰ ਦੇ ਵਿੱਚ ਸੱਚ ਹੀ ਸੱਚ ਭਰ ਗਿਆ। ਜਿੰਨੀ ਵੀ ਆਸਰੀ ਸੰਪਦਾ ਸੀ ਔਰ ਇਸ ਆਸਰੀ ਫੌਜ ਸੀ, ਸੋ ਆਸਰੀ ਗੁਣਾਂ ਦੀ, ਇਹ ਸਾਰੀ ਸਰੀਰ ਵਿੱਚੋਂ, ਅੰਤঃਕਰਨ ਵਿੱਚੋਂ ਉਹਨਾਂ ਦੇ ਨਸ ਗਈ। ਲਬਾ ਲਬ waheguru ਦੇ ਸੱਚ ਨਾਮ ਦੇ ਨਾਲ ਭਰ ਗਏ, ਪੂਰੇ ਭਰ ਗਏ, ਕਿਸੇ ਪ੍ਰਕਾਰ ਊਣੇ ਨਹੀਂ ਰਹੇ। ਸਾਰੇ ਥਾਵਾਂ ਤੇ ਸੱਚ ਹੀ ਸੱਚ ਹਿਰਦੇ ਵਿੱਚ, ਸੱਚ ਹੀ ਮੁਖ ਦੇ ਵਿੱਚ, ਸੱਚ ਨੂੰ ਹੀ ਗ੍ਰਹਿਣ ਕੀਤਾ, ਸੱਚ ਨੂੰ ਹੀ ਕਮਾਇਆ, ਸੱਚ ਹੀ ਨਾਮ ਭੋਜਨ ਖਾਧਾ ਹੈ, ਸੱਚ ਨੂੰ ਵੇਂਹਦੇ ਆ, ਸੱਚ ਨੂੰ ਹੀ ਸੁਣਦੇ ਆ। ਇਸ ਪ੍ਰਕਾਰ ਪੂਰਨ ਸੱਚ ਭਰੇ, ਉਹ ਸਾਰਾ ਪਰਿਪੂਰਨ ਲਬਾ ਲਬ ਸੱਚ ਨਾਲ ਭਰ ਗਏ।